ਸੂਬੇ ਭਰ ਦੇ ਵਿੱਚ ਨਕਲੀ ਡੀਜ਼ਲ ਦੇ ਵੱਡੇ ਪੱਧਰ ਤੇ ਤਸਕਰੀ ਦੇ ਮਾਮਲੇ ਵਧਦੇ ਜਾ ਰਹੇ ਨੇ ਤੇ ਜੇਕਰ ਨਾਭਾ ਦੀ ਗੱਲ ਕਰਦੇ ਹਾਂ ਤਾਂ ਨਾਭਾ ਵਿਖੇ ਪੁਲਿਸ ਨੇ ਪੈਟਰੋਲੀਅਮ ਐਸੋਸੀਏਸ਼ਨ ਦੀ ਸ਼ਿਕਾਇਤ ਤੇ ਨਕਲੀ ਡੀਜ਼ਲ ਦਾ ਕੈਂਟਰ, ਜਿਸ ਦੇ ਵਿੱਚ ਬਾਰਾਂ ਹਜ਼ਾਰ ਲੀਟਰ ਨਕਲੀ ਡੀਜ਼ਲ ਬਰਾਮਦ ਕਰਕੇ ਇੱਕ ਵੱਡੇ ਗਿਰੋਹ ਦਾ ਪਰਦਾਫਾਸ਼ ਕਰ ਦਿੱਤਾ। ਪੁਲਿਸ ਦੇ ਵੱਲੋਂ ਕੈਂਟਰ ਨੂੰ ਆਪਣੇ ਕਬਜ਼ੇ 'ਚ ਲੈ ਕੇ ਦੋ ਵਿਅਕਤੀਆਂ ਨੂੰ ਮੌਕੇ ਤੇ ਹੀ ਗ੍ਰਿਫਤਾਰ ਕੀਤਾ ਗਿਆ। ਦੋ ਦੋਸ਼ੀ ਪੁਲਿਸ ਦੇ ਗ੍ਰਿਫਤ ਦੇ ਵਿੱਚੋਂ ਬਾਹਰ ਦੱਸੇ ਜਾ ਰਹੇ ਨੇ। ਦਰਅਸਲ ਇਹ ਗਿਰੋਹ ਨਕਲੀ ਡੀਜ਼ਲ ਨੂੰ ਮਾਰਕੀਟ ਰੇਟ ਤੋਂ ਅੱਠ ਰੁਪਏ ਲੈ ਕੇ ਦਸ ਰੁਪਏ ਤੱਕ ਦੇ ਸਸਤੇ ਭਾਅ ਦੇ ਵਿੱਚ ਵੇਚ ਕੇ ਪੰਜਾਬ ਸਰਕਾਰ ਨੂੰ ਕਰੋੜਾਂ ਦਾ ਚੂਨਾ ਲਗਾ ਰਿਹਾ ਸੀ। ਪੁਲਿਸ ਨੇ ਚਾਰ ਦੋਸ਼ੀਆਂ ਖਿਲਾਫ ਮਾਮਲਾ ਦਰਜ ਕੀਤਾ ਹੈ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਦਸ ਰੁਪਏ ਲੀਟਰ, ਸੱਤ ਰੁਪਏ ਲੀਟਰ ਸਸਤਾ ਡੀਜ਼ਲ ਕਹਿ ਕੇ ਕੋਈ ਚੀਜ਼ ਵੇਚੀ ਜਾ ਰਹੀ ਹੈ। ਤਕਰੀਬਨ ਭੱਠਿਆਂ ਤੇ, ਲੋਕਲ ਕੰਬਾਈਨਾਂ ਵਾਲਿਆਂ ਦੇ ਇੱਧਰ ਉੱਧਰ ਪੈ ਰਿਹਾ। ਤਾਂ ਕਿਉਂਕਿ ਸਾਡੀ ਜਿਹੜੀ ਡੀਜ਼ਲ ਦੀ ਕਮਿਸ਼ਨ ਆ ਦੋ ਸਵਾ ਦੋ ਰੁਪਏ ਲੀਟਰ ਹੈ, ਤਾਂ ਜੇ ਕੋਈ ਸੱਤ ਅੱਠ ਰੁਪਏ, ਦਸ ਰੁਪਏ ਸਸਤਾ ਵੇਚ ਰਿਹਾ, it means ਜਾਂ ਤਾਂ ਉਹ ਚੋਰੀ ਦਾ ਮਾਲ ਹੈ ਜੀ ਜਾਂ ਉਹ ਡੁਪਲੀਕੇਟ ਚੀਜ਼ ਹੈ ਕੋਈ ਵੀ, ਉਹ ਡੀਜ਼ਲ ਨਹੀਂ ਹੈ। ਲੇਕਿਨ ਇਹ ਡੀਜ਼ਲ ਕਹਿ ਕੇ ਇੱਥੇ ਮਾਰਕੀਟਿੰਗ ਕਰ ਰਹੇ ਸੀ। ਵੱਡੇ ਵੱਡੇ ਟੈਂਕ ਲਾਰੀਆਂ ਭਰ ਕੇ ਇੱਥੇ ਕਈ ਨਾਭੇ ਦੇ ਭੱਠਿਆਂ ਦੇ ਪਾ ਕੇ ਕੰਬਾਈਨਾਂ ਤੇ ਜਾ। ਕੱਲ੍ਹ ਕਿਤੇ ਪੁਲਿਸ ਵਾਲਿਆਂ ਨੇ ਇੱਥੇ ਰੋਟੀ ਦੇ ਪੁਲਾਂ ਦੇ ਨੇੜੇ ਰਾਤ ਨੂੰ ਇਹਨਾਂ ਨੂੰ ਗ੍ਰਿਫਤ ਕੀਤਾ ਤੇ ਇਹਨਾਂ ਦਾ ਡਰਾਈਵਰ, ਕੰਡਕਟਰ ਜਾਂ ਜਿਹੜੇ ਮਾਲਕ ਹੈ ਕੋਈ, ਉਹ ਉਹਨਾਂ ਨੇ ਅਰੈਸਟ ਕੀਤੇ ਨੇ।
ਕਿੰਨੇ ਟਾਈਮ ਤੋਂ ਕੰਮ ਕਰਦੇ, ਕਿੰਨੇ ਬੰਦੇ
ਇਹ ਸਰ ਸਾਨੂੰ ਮੇਰੇ ਖਿਆਲ ਨਾਲ ਸਾਡੀ ਨੌਲੇਜ ਜੀ ਦੋ ਤਿੰਨ ਮਹੀਨੇ ਪਹਿਲਾਂ ਆਇਆ ਤੇ ਇਹ ਤਾਂ ਜੀ ਬਹੁਤ ਵੱਡਾ ਗਰੁੱਪ ਲੱਗਦਾ ਜੀ, ਕੋਈ ਮਤਲਬ ਇਕੱਲੇ ਬੰਦੇ ਦਾ ਕੰਮ ਨਹੀਂ, ਇਕੱਲੇ ਬੰਦੇ ਦਾ ਇਹ ਕੰਮ ਨਹੀਂ ਹੈ, ਕੋਈ ਗਰੁੱਪ ਹੈ। ਔਰ ਹੁਣ ਇਹ ਦੇਖਣ ਵਾਲੀ ਗੱਲ ਹੋਏਗੀ ਵੀ ਇਹ ਕੀ ਚੀਜ਼ ਹੈ। ਇੱਕ ਤਾਂ ਜੀ ਦੇਖੋ, ਕੋਈ ਵੀ ਬੰਦਾ ਜੇ ਕੋਈ ਵੀ ਚੀਜ਼ ਹੈ ਜਿਹੜੀ ਜਲਨਸ਼ੀਲ ਹੈ, ਉਹ ਇਸ ਤਰ੍ਹਾਂ ਖੁੱਲੀ ਵੇਚ ਨਹੀਂ ਸਕਦਾ, ਨਾ ਉਹ ਪਾ ਸਕਦਾ। ਹੁਣ ਭੱਠੇ ਤੇ ਕੋਈ ਇੰਸੀਡੈਂਟ ਹੋ ਜਾਵੇ, ਹੈ ਨਾ, ਭੱਠੇ ਤੇ ਲੇਬਰ ਵੀ ਰਹਿੰਦੀ ਹੈ, ਨਾਲ ਉੱਥੇ ਬਰਨਰ ਚੱਲ ਰਹੇ ਨੇ, ਕੱਲ੍ਹ ਨੂੰ ਕੋਈ ਇੰਨੀ ਲੇਬਰ ਦਾ ਨੁਕਸਾਨ ਹੋ ਸਕਦਾ, ਅੱਗ ਲੱਗ ਸਕਦੀ ਹੈ, ਐਕਸਪਲੋਸਿਵ ਐਕਟ ਲੱਗਦਾ ਹੈ। ਦੂਜੀ ਗੱਲ ਹੈ, ਅਸੀਂ ਆਉਂਦੇ ਹਾਂ ਜੀ ਐਸੈਂਸ਼ੀਅਲ ਕਮੋਡਿਟੀ 'ਚ, ਜਿਹੜਾ ਡੀਜ਼ਲ, ਪੈਟਰੋਲ, ਪੈਟਰੋਲ ਪੰਪ ਨੇ। ਅਸੀਂ rule and regulation food supply ਦੇ ਐਨਓਸੀਆਂ ਲੈ ਕੇ ਪੰਪ ਲਾਏ, ਉਹਦੇ ਚ ਸੈਵਨ ਸੀ ਦਾ ਵੀ ਪਰਚਾ ਬਣਦਾ ਅਗਰ ਕੋਈ ਗਲਤ ਚੀਜ਼ ਕਹਿ ਕੇ ਵੇਚ ਰਿਹਾ। ਫੋਰ ਟਵੰਟੀ ਵੀ ਹੋ ਗਈ, ਡੁਪਲੀਕੇਟ ਚੀਜ਼ ਕਹਿ ਕੇ ਵੇਚਣੀ। ਤੇ ਦੂਜੀ ਗੱਲ ਹੈ, ਜੇ ਕਿਸੇ ਨੇ ਉਹ ਇੰਜਣ ਉਂਜਣ ਚ ਪਾ ਲਿਆ ਤੇ ਅਗਰ ਉਹ ਜਿਹੜਾ ਹੈ ਉਹਦੀ ਗੱਡੀ ਸੀਜ਼ ਹੋ ਜੂਗੀ।
ਡੀਜ਼ਲ ਵਾਸਤੇ?
ਇਹ ਡੀਜ਼ਲ ਕਹਿ ਕੇ ਦੇ ਰਹੇ ਨੇ ਜੀ, ਡੀਜ਼ਲ ਕਹਿ ਕੇ ਦੇ ਰਹੇ ਨੇ। ਪਰ ਸਰਕਾਰ ਨੂੰ ਇਨਕੁਆਇਰੀ ਕਰਨੀ ਚਾਹੀਦੀ ਹੈ ਵੀ ਇਹਨਾਂ ਨੇ ਜੀਐਸਟੀ ਪੇ ਕੀਤਾ ਨਹੀਂ ਕੀਤਾ, ਵੈਟ ਪੇ ਕੀਤਾ ਨਹੀਂ ਕੀਤਾ, ਕਿੱਥੋਂ ਆਇਆ, ਕਿਹੜੀ ਸਟੇਟ ਤੋਂ। ਇਹ ਸਟੇਟ ਲੈਵਲ ਦੀ ਸਮਗਲਿੰਗ ਹੈ ਜਿਹੜੀ ਬਾਹਰੋਂ ਚੀਜ਼ ਆਈ ਹੈ ਔਰ ਇਹ ਬਹੁਤ ਕੁਝ ਹੋ ਰਿਹਾ। ਈਵਨ ਚੰਡੀਗੜ੍ਹ ਤੋਂ ਡੀਜ਼ਲ ਵੀ ਸਮਗਲ ਹੋ ਕੇ ਜਾ ਰਿਹਾ। ਚੰਡੀਗੜ੍ਹ ਚਾਰ ਪੰਜ ਰੁਪਏ ਲੀਟਰ ਸਸਤਾ ਹੈ ਜੀ, ਯੂਟੀ 'ਚ ਪੈ ਜਾਂਦਾ ਹੈ, ਆ ਕੇ ਪੰਜਾਬ ਦੇ ਇੱਧਰ ਉੱਧਰ ਵਿਕ ਜਾਂਦਾ ਹੈ। ਸਾਡੀ ਪੈਟਰੋਲੀਅਮ ਡੀਲਰਸ ਨਾਭਾ ਤੇ ਪਟਿਆਲਾ, ਅਗਰ ਸਾਡੇ ਹਲਕੇ 'ਚ ਕੋਈ ਕੰਮ ਕਰੂਗਾ ਤਾਂ ਅਸੀਂ ਤਾਂ ਐਕਸ਼ਨ ਲਵਾਂਗੇ।
ਤੁਹਾਡੇ ਬਿਜ਼ਨਸ ਤੇ ਕੀ ਇਫੈਕਟ ਪੈ ਰਿਹਾ?
ਸਾਡੇ ਬਿਜ਼ਨਸ ਤੇ ਇਸ ਤਰ੍ਹਾਂ ਜੀ, ਕੱਲ੍ਹ ਨੂੰ ਕਿਸੇ ਨੇ ਇਹਨਾਂ ਤੋਂ ਚੇਂਜ ਪਵਾਇਆ, ਉਹ ਸਾਡੇ ਤੋਂ ਵੀ ਗੱਡੀਆਂ ਤੇਲ ਪਵਾਉਂਦੀਆਂ ਨੇ ਪੰਪਾਂ ਤੋਂ ਵੀ, ਤੇ ਉਹ ਕੱਲ੍ਹ ਨੂੰ ਨੁਕਸ ਪਏਗਾ, ਕਹੂਗਾ ਮੈਂ ਤਾਂ ਤੁਹਾਡੇ ਤੋਂ ਤੇਲ ਪਵਾਉਣਾ।
ਹੈ ਨਾ? ਇਹ ਤਾਂ ਦੋ ਵਾਰੀ ਵੀ ਤੁਹਾਡੇ ਇੰਜਣ ਤੇ ਤੇਲ ਪੈ ਗਿਆ, ਇੰਜਣ ਤਾਂ ਸੱਤਿਆਨਾਸ਼ ਕਰ ਦੇਗਾ।
ਕਿੰਨੇ ਹਜ਼ਾਰ ਲੀਟਰ ਫੜਿਆ ਗਿਆ?
ਇਹ ਪੂਰੀ ਗੱਡੀ ਹੈ ਜੀ, ਮੇਰੇ ਖਿਆਲ ਬਾਰਾਂ ਚੌਦਾਂ ਹਜ਼ਾਰ ਲੀਟਰ ਦੀ।
ਅੱਛਾ।
ਸਾਨੂੰ
ਕੁਛ ਲੱਗਿਆ ਜੀ ਪਤਾ ਕਿੱਥੋਂ ਆਈ ਆ ਇਹ?
ਇਹ ਹਾਲੇ ਇਹਨਾਂ ਨੇ ਕੋਈ ਦੱਸਿਆ ਨਹੀਂ, ਤਫਤੀਸ਼ ਕਰ ਰਹੇ।
ਕਿੰਨਾ ਸਪਲਾਈ ਕਰਦੇ ਸੀ ਕਿਸੇ ਕੇ?
ਨਾਭੇ ਦੇ ਤਾਂ ਜੀ ਕਈ ਹਲਕੇ ਪਿੰਡਾਂ 'ਚ ਸਾਨੂੰ ਇਹ ਪਤਾ ਲੱਗਿਆ ਸਮਾਨੇ ਸਮੂਨੇ ਕੰਨੀ ਵੀ ਪਾ ਕੇ ਆਏ ਨੇ ਜੀ, ਜ਼ਿਲ੍ਹੇ ਪਟਿਆਲੇ 'ਚ ਕਾਫੀ ਕੁਛ ਕੀਤਾ।
ਹਲਵਾਈ।
ਜੀ ਅਹ ਸਾਨੂੰ ਇਹ ਪਤਾ ਲੱਗਿਆ ਮਾਰਕੀਟਿੰਗ ਕਰਕੇ ਨਾ ਜੀ, ਇੱਕ ਬੋਤਲ 'ਚ ਸੈਂਪਲ ਲੈ ਕੇ ਨਾਭੇ ਹਲਵਾਈਆਂ ਦੇ, ਭੱਠੇ ਵਾਲਿਆਂ ਦੇ, ਕਮੈਨਾਂ ਵਾਲਿਆਂ ਦੇ ਵੀ ਦੇਖੋ ਜੀ, ਅਸੀਂ ਤੁਹਾਨੂੰ ਦੇਵਾਂਗੇ, ਸੱਤ ਰੁਪਏ ਸਸਤਾ ਦੇਵਾਂਗੇ, ਤੁਹਾਨੂੰ ਘਰੇ ਪਹੁੰਚਾਵਾਂਗੇ। ਇਹ ਇਸ ਤਰ੍ਹਾਂ ਮਾਰਕੀਟਿੰਗ ਕਰਦੇ। ਮੇਰੇ ਖਿਆਲ ਜੇ ਥੋਰਲੀ ਇਨਕੁਆਇਰੀ ਹੋਵੇ ਤਾਂ ਬਹੁਤ ਵੱਡਾ ਗਰੋਹ ਹੈ ਵੀ ਮੇਰੇ ਖਿਆਲ ਪੰਜਾਬ ਲੈਵਲ ਤੇ ਕੰਮ ਚੱਲ ਰਿਹਾ।
ਇੱਥੇ ਪੰਜਾਬ 'ਚ ਚੱਲਦਾ ਹੋਣਾ, ਚਲੋ ਇੱਥੇ ਚੱਲ ਰਿਹਾ ਤੁਹਾਡੇ ਕੋਲ।
ਸਾਰੇ ਪੰਜਾਬ ਚੱਲ ਰਿਹਾ ਹੋਊਗਾ ਜੀ।
ਕੀ ਲੱਗਦਾ, ਮਿਲੀ ਭੁਗਤ ਨਾਲ ਸੀ ਕਿ ਇਹ?
ਦੇਖੋ ਜੀ, ਹੁਣ ਗਵਰਨਮੈਂਟ ਤੋਂ ਤਾਂ ਐਕਸ਼ਨ ਲੈਣਗੇ, ਹੈ ਨਾ ਜੀ, ਇਨਕੁਆਇਰੀ ਕਰਨਗੇ ਤਾਂ ਪਤਾ ਲੱਗ ਜਾਏਗਾ।
ਬ੍ਰਦਰ, ਕੱਲ੍ਹ ਨਾ ਸਾਨੂੰ ਨਾ ਇੱਕ ਨਾ ਅ, ਅਸੀਂ ਗੋਲ ਚੌਂਕ ਨਾਭੇ ਅ, ਮੌਜੂਦ ਸੀ ਪੁਲਿਸ ਪਾਰਟੀ ਸਮੇਤ ਮੈਂ, ਅਤੇ ਸ- ਮੇਰੇ ਪਾਸ ਨਾ ਇੱਕ ਜੀਵਨ ਪ੍ਰਕਾਸ਼ ਪੁੱਤਰ ਬਲੈਤੀ ਰਾਮ ਵਾਸੀ ਪ੍ਰੀਤ ਵਿਹਾਰ ਅ, ਨਾਭਾ ਨੇ ਆਪਣਾ ਬਿਆਨ ਲਿਖਾਇਆ ਸੀਗਾ। ਇਹਨਾਂ ਦੇ ਆਪਣੇ ਪੈਟਰੋਲ ਪੰਪ ਨੇ ਅਤੇ ਕੀ ਵੀ ਇਹ ਜਿਹੜੇ ਅ, ਹਰਦੀਪ ਸਿੰਘ ਖਹਿਰਾ, ਨਿਰਮਲਜੀਤ ਸਿੰਘ ਅ, ਚੌਧਰੀ ਮਾਜਰੇ ਦਾ ਹੈਗਾ, ਇਹ ਤ- ਬਾਹਰੋਂ ਤੇਲ ਲਿਆ ਕੇ ਸਸਤੇ ਰੇਟ 'ਤੇ ਅ, ਅ, ਵੇਚਦੇ ਆ ਇੱਥੇ ਭੱਠਿਆਂ 'ਤੇ, ਨਾਭੇ ਦੇ ਏਰੀਏ ਦੇ ਵਿੱਚ ਸਪਲਾਈ ਕਰਦੇ ਆ। ਅਤੇ ਬਾਅਦ ਦੇ ਵਿੱਚ ਇਹਨਾਂ ਦੇ ਦੱਸਣ ਮੁਤਾਬਕ ਗੱਡੀ ਆਹ ਮਲੇਰਕੋ ਜੌੜਾਪੁਰ ਜੌੜੇਪੁਰ ਰੋ ਜਾਂਦੀ ਜਿਹੜੀ ਸੜਕ, ਉੱਥੇ ਭੱਠੇ ਦੇ ਕੋਲੇ ਲੈ ਕੇ ਕਹਿੰਦੇ ਖੜ੍ਹੇ ਨੇ। ਇਹ ਕੈਂਟਰ ਨੰਬਰ ਸੀਗਾ ਪੀ ਬੀ ਦਸ ਜੇ ਡੀ ਨੜਿਨਵੇਂ ਤਰਾਨਵੇਂ, ਇਹ ਡੀਜ਼ਲ ਦਾ ਭਰਿਆ ਹੋਇਆ ਸੀਗਾ। ਉੱਥੇ ਲੈ ਕੇ ਇਹਦਾ ਡਰਾਈਵਰ ਸੀਗਾ ਜਸਵੀਰ ਸਿੰਘ, ਇਹ ਹੈਗਾ ਅਚਲ ਅਚਲ ਪਿੰਡ ਦਾ, ਅਤੇ ਵਕੀਲ ਰਾਮ ਹੈਗਾ ਬਿੰਬੜ ਪਿੰਡ ਦਾ, ਭਵਾਨੀਗੜ੍ਹ ਥਾਣੇ ਦੇ ਵਿੱਚ ਪੈਂਦਾ। ਇਹ ਦੋਨੋਂ ਅਸੀਂ ਰਾਉਂਡ ਅਪ ਕੀਤੇ ਆ ਗੱਡੀ ਸਮੇਤ। ਗੱਡੀ ਤੇਲ ਦੀ ਭਰੀ ਹੋਈ ਆ, ਕੈਂਟਰ ਹੈ ਜਿਹੜਾ।
ਤੇਲ ਬਾਰੇ ਕੋਈ ਜਾਣਕਾਰੀ ਹਾਸਲ ਹੋਈ ਹੈ ਵੀ ਕਿਹੋ ਜਿਹਾ ਤੇਲ ਦੱਸਿਆ ਜਾ ਰਿਹਾ ਪੈਟਰੋਲ ਪੰਪ ਵਾਲਿਆਂ ਵੱਲੋਂ?
ਤੇਲ ਤਾਂ ਉਹ ਇਹੀ ਦੱਸਦੇ ਵੀ ਦੋ ਨੰਬਰ ਦਾ ਤੇਲ ਹੈਗਾ। ਇਹਦੇ ਬਾਰੇ ਹਲੇ ਅਸੀਂ ਡਿਸਟ੍ਰਿਕਟ ਜਿਹੜਾ ਫੂਡ ਸਪਲਾਈ ਅਫਸਰ ਹੈ, ਉਹਨਾਂ ਤੋਂ ਰਿਪੋਰਟ ਲਵਾਂਗੇ ਜੀ। ਮੁਕੱਦਮਾ ਨੰਬਰ ਬਹੱਤਰ ਦਰਜ ਕੀਤਾ ਜੀ ਸੱਤ ਈ ਸੀ ਐਕਟ ਦੇ ਤਹਿਤ।
ਦੋ ਬੰਦੇ ਗ੍ਰਿਫਤਾਰ ਕਰ ਲਏ?
ਹਾਂਜੀ, ਦੋ ਬੰਦੇ ਗ੍ਰਿਫਤਾਰ ਕਰ ਲਏ, ਜਸਵੀਰ।